ਵੀਰ ਜੀ, ਇੱਥੇ ਆਪਣੇ ਮਿਲਦੇ ਚਾਬੀਆਂ ਪਾਨੇ ਤੇ ਆਪਾਂ ਪਹੁੰਚੇ ਹਾਂ ਦੁਕਾਨ ਤੇ, ਤੇ ਪੈਟਰੋਲ ਦੇ ਸਾਹਮਣੇ ਹੈਗੀ ਆ ਦੁਕਾਨ ਤੇ ਕੋਈ ਵੀ ਚੀਜ਼ ਆਪਾਂ ਲੈ ਸਕਦੇ ਹਾਂ ਇੱਥੋਂ। ਵਿਖਾਉਣੇ ਤੁਹਾਨੂੰ ਪਾਨੇ ਤੇ ਚਾਬੀਆਂ। ਤੇ ਇੱਧਰ ਵੀਰ ਲਈ ਜਾਂਦਾ ਸਮਾਨ, ਚਾਬੀਆਂ ਲਾ ਲਾ ਕੇ ਵੇਂਹਦਾ। ਸੰਗਲ ਵੀ ਪੁਰਾਣੇ ਤੋਂ ਪੁਰਾਣੇ ਵੀ, ਜਿਹੜੇ ਵੀ ਚੀਜ਼ ਚਾਹੀਦੀ ਆਪਾਂ ਤੁਹਾਨੂੰ ਵਿਖਾਉਣੇ। ਇੱਧਰ ਕੋਈ ਵੀ ਆਪਾਂ ਨੂੰ ਸਮਾਨ ਚਾਹੀਦਾ ਤੇ ਇੱਥੋਂ ਜਾ ਸਕਦੇ ਹਾਂ ਮਲੋਟ ਦੇ ਵਿੱਚੋਂ। ਆਹ ਬੈਲਟਾਂ ਹੈ ਜਿਹੜੀਆਂ ਜਹਾਜ਼ਾਂ ਦੇ ਪੈਂਦੀਆਂ, ਉਹ ਵੀ ਮਿਲ ਜਾਂਦੇ ਪਟੇ। ਇੱਧਰ ਵੇਖ ਲਓ, ਨਵੇਂ ਵੀ ਆ ਤੇ ਪੁਰਾਣੇ ਵੀ, ਸੈਕਿੰਡ ਹੈਂਡ ਵੀ ਆ, ਜਿਹੜੀ ਚੀਜ਼ ਤੁਹਾਨੂੰ ਚਾਹੀਦੀ। ਬਲੇਡ ਵੇਖੋ ਕਿੱਡੇ ਕਿੱਡੇ ਯਾਰ, ਹਨਾ ਕੁਲਦੀਪ? ਆਹ ਵੇ ਬਲੇਡ ਕਿੱਡੇ ਕਿੱਡੇ ਆ, ਵਧੀਆ ਰੀਜਨਲ ਕੁਆਲਿਟੀ ਦੀ ਚੀਜ਼ ਆ ਪਈ ਹੋਈ। ਕੋਈ ਵੀ ਚੀਜ਼ ਲੈ ਸਕਦੇ ਜੀ ਉੱਥੋਂ। ਮਲੋਟ ਆਓ ਤੇ ਮਲੋਟ ਦੇ ਵਿੱਚੋਂ ਲਿਜਾ ਸਕਦੇ ਆ।